Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਠੇਠ ਭਾਸ਼ਾ ਦੀ ਜੇ ਮੈਂ ਗੱਲ ਕਰਾਂ ਤਾਂ ਗੱਠੇ ਹੁੰਦੇ ਨੇ ਪੰਜਾਬੀ ਦੇ ਵਿੱਚ, ਗੰਢੇ ਕਹਿ ਦਿੰਦੇ ਨੇ, ਪਿਆਜ਼ ਕਹਿ ਦਿੰਦੇ ਨੇ, ਤੇ ਉਹਨਾਂ ਦੀ ਪਨੀਰੀ ਦਾ ਸੀਜ਼ਨ ਚੱਲ ਰਿਹਾ ਤੇ ਸਾਡੇ ਨਾਲ ਵੀਰ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਪਨੀਰੀ ਲਗਾਈ ਗਈ ਹੈ ਤੇ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਰਮਨਦੀਪ ਸਿੰਘ ਜੀ।
ਰਮਨ ਜੀ, ਇਹ ਜਿਹੜੀ ਪਿਆਜ਼ਾਂ ਦੀ ਪਨੀਰੀ ਬੀਜੀ ਸੀ, ਕਿੰਨੀ ਬੀਜੀ ਤੁਸੀਂ?
ਇਹ ਵੀਰੇ 3 ਕਿੱਲੇ ਸੀ।
3 ਕਿੱਲੇ ਸੀਗੇ, ਠੀਕ ਹੈ। ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਇਹਨੂੰ ਵੀਰੇ 50-55 ਸਾਲ ਹੋ ਗਏ।
ਠੀਕ ਹੈ।
ਦਾਦੇ ਪੜਦਾਦਿਆਂ ਤੋਂ ਚੱਲਦਾ ਆ ਰਿਹਾ ਕੰਮ।
ਠੀਕ ਹੈ। ਮਤਲਬ ਫਸਲੀ ਚੱਕਰ ਨੂੰ ਛੱਡ ਕੇ ਇਹੀ ਕਿਉਂ ਚੁਣਿਆ ਤੁਸੀਂ ਪਿਆਜ਼ਾਂ ਦੀ?
ਇਹ ਵੀਰੇ ਅਸੀਂ ਪਹਿਲਾਂ ਤੋਂ ਹੀ ਇਹੀ ਕੰਮ ਕਰਦੇ ਹਾਂ।
ਇਹੀ ਕੰਮ ਕਰਦੇ ਹੋ, ਠੀਕ।
ਆਪਾਂ ਆਪਣੀ ਪੀੜ੍ਹੀ 'ਚ ਹੀ ਕੰਮ ਕਰਨਾ ਚਾਹੁੰਦੇ ਹਾਂ।
ਠੀਕ ਹੈ। ਤੇ ਇਹ ਫਿਰ ਤੁਹਾਡੇ ਕੋਲ ਜਿਹੜੇ ਪਿਆਜ਼ਾਂ ਦੀ ਪਨੀਰੀ ਲੈਣ ਆਉਂਦੇ ਨੇ, ਕਿੱਥੋਂ ਕਿੱਥੋਂ ਆਉਂਦੇ ਨੇ?
ਬਹੁਤ ਦੂਰੋਂ ਦੂਰੋਂ ਆਉਂਦੇ ਨੇ ਵੀਰੇ। ਇੱਧਰ ਆਪਣੇ ਬਰਨਾਲੇ ਸਾਈਡ ਆ, ਤਪਾ ਧੌਲਾ, ਉੱਥੋਂ ਹੋ ਗਏ, ਉਹਨਾਂ ਨੂੰ ਘੱਟੋ ਘੱਟ 10-12 ਸਾਲ ਹੋ ਗਏ, ਉਹ ਲਗਾਤਾਰ ਆਪਣੇ ਕੋਲ ਹੀ ਆਉਂਦੇ ਨੇ।
ਠੀਕ ਹੈ ਜੀ। ਅੱਛਾ, ਇਹਦੇ ਵਿੱਚ ਕੋਈ ਵਿਸ਼ੇਸ਼ ਟ੍ਰੇਨਿੰਗ ਲਈ ਵੀ ਇਹ ਤੁਸੀਂ ਕੀ ਸਿਸਟਮ ਆ ਜੀ ਇਹ?
ਕਿਵੇਂ ਵੀਰੇ?
ਵੀ ਇਹ ਮਤਲਬ ਕੋਈ ਟ੍ਰੇਨਿੰਗ ਲਈ ਹੈ ਕਿਸੇ ਪਾਸਿਓਂ ਜਾਂ ਇਹ ਤੁਹਾਨੂੰ ਜੱਦੀ ਪੁਸ਼ਤੀ ਨੌਲੇਜ ਹੈ ਇਹਦੀ?
ਨਹੀਂ ਨਹੀਂ, ਇਹਦਾ ਜੱਦੀ ਪੁਸ਼ਤੀ ਨੌਲੇਜ ਹੈ ਵੀਰੇ।
ਅੱਛਾ, ਇਹਦੀ ਵੈਰਾਈਟੀ ਦੀ ਜੇਕਰ ਆਪਾਂ ਗੱਲ ਕਰੀਏ, ਵੈਰਾਈਟੀ ਕਿਹੜੀ ਹੈਗੀ ਹੈ?
ਪੰਜਾਬ ਨਰੋਆ ਜੀ।
ਅੱਛਾ, ਠੀਕ ਹੈ।
ਯੂਨੀਵਰਸਿਟੀ ਵਾਲਾ ਵੀ ਹੈ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਮਤਲਬ ਉਹਨਾਂ ਨੇ ਤੁਹਾਨੂੰ ਉੱਥੋਂ ਬਕਾਇਦਾ ਟ੍ਰੇਨਿੰਗ ਦਿੱਤੀ, ਇਹਦੇ ਬਾਰੇ ਦੱਸਿਆ ਗੱਲਬਾਤ ਵੀ ਆ ਹੈ ਨਾ।
ਹਾਂਜੀ, ਇਹ ਹੁਣ ਆਪਾਂ ਆਪ ਹੀ ਤਿਆਰ ਕਰਦੇ ਹਾਂ ਵੀਰੇ।
ਠੀਕ ਹੈ।
ਹਾਂਜੀ।
ਤੇ ਇਹਦੇ ਵਿੱਚ ਅੰਦਾਜ਼ਨ ਨੂੰ ਕਿਹੜੀਆਂ ਕੈਟਾਗਰੀਜ਼ ਆਉਂਦੀਆਂ ਨੇ ਵੈਰਾਈਟੀ ਦੀ ਜੇਕਰ ਗੱਲ ਕਰੀਏ, ਕਿੰਨੀਆਂ ਕੁ ਵੈਰਾਈਟੀਆਂ?
ਵੈਰਾਈਟੀਆਂ ਤਾਂ ਵੀਰੇ ਆਪਾਂ ਤਾਂ ਪਹਿਲਾਂ ਤੋਂ ਇਹੀ ਬੀਜਦੇ ਆਂਗੇ, ਕਿਉਂਕਿ ਇਹੀ ਆਪਾਂ ਨੂੰ ਸੈੱਟ ਹੈਗਾ, ਕਿਉਂਕਿ ਆਪਣਾ ਤਿਆਰ ਕਰਦੇ ਹਾਂ।
ਅੱਛਾ,
ਬਾਕੀ ਇਹ ਖਾਣ ਪੀਣ ਲਈ ਜਿਵੇਂ ਪਿਆਜ਼ ਬਹੁਤ ਵਧੀਆ ਹੈਗਾ, ਜਿਵੇਂ ਦੂਜਾ ਉਹ ਕੌੜੇਪਣ 'ਤੇ ਹੁੰਦਾ, ਕੜੱਤਣ 'ਤੇ, ਇਹ ਮਿਠਾਸ ਦੇ ਵਿੱਚ ਹੁੰਦਾ।
ਠੀਕ ਹੈ। ਹੂੰ ਹੂੰ ਠੀਕ ਹੈ। ਇਹਦਾ ਨਾਮ ਕੀ ਹੁੰਦਾ ਇਹਦਾ ਪਿਆਜ਼ ਦਾ? ਮਤਲਬ ਪੰਜਾਬ ਨਰੋਆ।
ਪੰਜਾਬ ਨਰੋਆ ਵੀਰੇ। ਹਾਂਜੀ।
ਠੀਕ ਹੈ। ਤੇ ਤੁਹਾਡੇ ਕੋਲ ਫਿਰ ਜਿਹੜੇ ਮਜ਼ਦੂਰ ਨੇ ਉਹ ਕਿੰਨੇ ਕੰਮ ਕਰਦੇ ਨੇ?
ਇਹ ਵੀਰੇ ਆਪੋ ਆਪਣੀ ਪੱਟਦੇ ਨੇ ਸਭ।
ਅੱਛਾ, ਆਪਣੇ ਆਪਣੇ ਪੜ੍ਹਦੇ ਨੇ, ਠੀਕ ਹੈ, ਠੀਕ ਹੈ।
ਹਾਂ, ਅਤੇ ਦੋ ਬੰਦੇ ਰੱਖੇ ਹੋਏ ਨੇ ਇੱਥੇ ਪੱਟਣ ਲਈ।
ਠੀਕ ਹੈ। ਅੰਦਾਜ਼ਨ ਕੀ ਰੇਟ ਲੱਗ ਜਾਂਦਾ ਮਾਰਕੀਟ ਦੇ ਵਿੱਚ ਇਹਦਾ?
100 ਰੁਪਈਏ ਹੱਥ ਆ ਵੀਰੇ।
ਅੱਛਾ, ਠੀਕ ਹੈ। ਕਿਉਂਕਿ ਆਮ ਜਿਹੜੀ ਫਸਲਾਂ ਦੀ ਗੱਲ ਹੁੰਦੀ ਆ, ਉਹਦੇ ਵਿਕਰੀ ਕਰਨ ਦੇ ਵਿੱਚ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਜਿਹੜੀ ਆਮ ਫਸਲਾਂ ਨੇ। ਮੇਰਾ ਮੰਨਣਾ ਇਹ ਆ ਵੀ ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਪਹਿਲਾਂ ਹੀ ਬੁੱਕ ਹੁੰਦੀ ਹੈ।
ਹਾਂਜੀ। ਹਾਂਜੀ ਹਾਂ, ਇਹ ਤਾਂ ਪਹਿਲਾਂ ਹੀ ਕਸਟਮਰ ਆਪਾਂ ਨੂੰ ਦਸੰਬਰ ਮਹੀਨੇ 'ਚ ਫੋਨ ਆਉਣ ਲੱਗ ਜਾਂਦੇ ਨੇ ਵੀ ਪਨੀਰੀ ਤਿਆਰ ਹੋ ਗਈ।
ਠੀਕ ਹੈ, ਠੀਕ ਹੈ। ਅੱਛਾ,
ਆਪਾਂ 1 ਜਨਵਰੀ ਤੋਂ ਸਟਾਰਟ ਕਰਦੇ ਹੁੰਦੇ ਹਾਂ ਨਵੇਂ ਸਾਲ ਨੂੰ।
ਠੀਕ ਹੈ। ਰਮਨ, ਫਿਰ ਇਹ ਬੀਜ ਦੇ ਕਿਹੜੇ ਮਹੀਨੇ 'ਚ ਹੁੰਦੇ ਤੁਸੀਂ ਇਹ?
ਇਹ ਵੀਰੇ 10ਵੇਂ ਦੇ ਐਂਡ ਦੇ ਵਿੱਚ।
10ਵੇਂ ਦੇ ਐਂਡ ਦੇ ਵਿੱਚ।
ਹਾਂਜੀ।
ਅੱਛਾ, ਇਹਦੇ ਵਿੱਚ ਸਪੈਸ਼ਲ ਕੋਈ ਮੌਸਮ ਦਾ ਧਿਆਨ ਰੱਖਣਾ ਪੈਂਦਾ ਜਾਂ ਵੱਤਰ ਦਾ ਕੋਈ ਸਪੈਸ਼ਲ ਧਿਆਨ ਰੱਖਣਾ ਪੈਂਦਾ?
ਇਹ ਬਾਰਿਸ਼ ਦਾ ਹੀ ਆ ਵੀਰੇ ਜ਼ਿਆਦਾ, ਜੇ ਜ਼ਿਆਦਾ ਬਾਰਿਸ਼ ਪੈ ਜਾਂਦੀ ਹੈ ਫਿਰ ਖਰਾਬ ਹੋ ਜਾਂਦੀ ਹੈ।
ਅੱਛਾ, ਖਰਾਬ ਹੋ ਜਾਂਦੀ ਹੈ, ਠੀਕ ਹੈ।
ਹਾਂਜੀ, ਜੇ ਧੁੱਪ ਲੱਗਦੀ ਹੈ ਫਿਰ ਤਾਂ ਵਧੀਆ ਹੋ ਜਾਂਦੀ ਹੈ।
ਅੱਛਾ, ਜੇ ਧੁੱਪ ਲੱਗੇ ਫਿਰ ਠੀਕ ਹੈ।
ਹਾਂਜੀ।
ਠੀਕ ਹੈ। ਕੋਈ ਅੰਤ ਦੇ ਵਿੱਚ ਕਿਸਾਨਾਂ ਨੂੰ ਕੋਈ ਗੱਲ ਜਾਣਕਾਰੀ ਦੇਣੀ ਚਾਹੁੰਦੇ ਹੋ ਇਸ ਬਾਰੇ?
ਬਸ ਜਾਣਕਾਰੀ ਤਾਂ ਇਹੀ ਹੈ ਵੀਰੇ, ਹੁਣ ਆਪਾਂ ਆਪਣਾ ਕੰਮ ਹੀ ਕਰਨਾ ਚਾਹੀਦਾ ਹਰੇਕ ਨੂੰ। ਜਿਵੇਂ ਹੁਣ ਆਪਣੇ ਲੋਕ ਨੇ ਬਾਹਰ ਨੂੰ ਭੱਜਣ ਲੱਗ ਗਏ, ਆਪਾਂ ਨੂੰ ਤਾਂ ਹੈ ਨਹੀਂ ਗਾ ਵੀ ਆਪਾਂ ਨੂੰ ਤਾਂ ਇਹੀ ਆ ਵੀ ਆਪਾਂ ਇੱਥੇ ਹੀ ਕੰਮ ਕਰੀਏ।
ਹੂੰ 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 ਠੀਕ ਹੈ।
ਹਾਂਜੀ।
ਤੇ ਕਿਉਂਕਿ ਮਤਲਬ ਇਹ ਜਿਹੜੀ ਚੀਜ਼ ਆ ਛੇਤੀ ਇਹ ਉਗਾਉਂਦਾ ਨਹੀਂ ਕੋਈ, ਮਿਹਨਤ ਮੰਗਦੀ ਚੀਜ਼ ਆ ਤੇ ਮਿਹਨਤ ਵਾਲੀ ਬਰੀਕੀ ਕੰਮ ਆ ਨਾ।
ਮਿਹਨਤ ਬਹੁਤ ਹੈ ਵੀਰੇ ਤੇ ਬਰੀਕੀ ਕੰਮ ਆ। ਹਾਂਜੀ।
ਠੀਕ ਹੈ। ਤੇ ਕਦੇ ਕੋਈ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਕਦੇ?
ਇੱਕ ਸਾਲ ਹੋ ਗਿਆ ਸੀਗਾ ਵੀਰੇ।
ਅੱਛਾ।
ਹਾਂਜੀ, ਬਾਰਿਸ਼ ਜ਼ਿਆਦਾ ਸੀਗੇ ਅਤੇ ਫਿਰ ਉਦੋਂ ਪਨੀਰੀ ਘੱਟ ਲੱਗੀ ਹੈਗੀ, ਪਨੀਰੀ ਦੀ ਹਾਈਟ ਵੱਧ ਗਈ ਸੀ।
ਠੀਕ ਹੈ।
ਉਸ ਸਾਲ ਇੱਕ ਸਾਲ ਵਾਹੀ ਆ, ਉਸ ਤੋਂ ਬਾਅਦ ਨਹੀਂ ਕਦੇ। ਉਹ ਵੀ ਬਾਰਿਸ਼ ਕਰਕੇ ਆ, ਉੱਦਾਂ ਨਹੀਂ। ਜੇ ਬਾਰਿਸ਼ ਨਾ ਪਵੇ ਫਿਰ ਆਪਣੀ ਹਰ ਸਾਲ ਸੇਲ ਹੋ ਜਾਂਦੀ ਹੈ।
ਠੀਕ ਹੈ। ਤੇ ਹੁਣ ਮਤਲਬ ਤੁਹਾਡਾ ਸਾਰਾ ਵਿਕ ਗਿਆ ਜਿਹੜਾ ਸਮਾਨ ਸੀ ਇਹਦਾ?
ਹਾਂਜੀ, 3 ਕੁ ਵਿੱਘੇ ਰਹਿ ਗਈ ਵੀਰੇ, ਪਰਲੀ ਸਾਈਡ ਉਹ ਪਸੇਤੀ ਆ।
ਠੀਕ ਹੈ। 3 ਕੁ ਵਿਕ। ਠੀਕ ਹੈ। ਤੇ ਫਿਰ ਹੁਣ ਇਦੋਂ ਬਾਅਦ ਚ ਕੀ ਬੀਜੋਗੇ ਇੱਥੇ?
ਇਸ ਤੋਂ ਬਾਅਦ ਵੀਰੇ ਪਿਆਜ਼ ਹੀ ਬੀਜਣਾ ਇੱਥੇ, ਪਿਆਜ਼, ਭਿੰਡੀ ਹੋ ਗਈ, ਮੱਕੀ।
ਪਿਆਜ਼ ਹੀ ਬੀਜਣਾ। ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ। ਇਹ ਸਨ ਰਮਨ, ਜਿਹੜੇ ਕਿ ਪਿਆਜ਼ਾਂ ਦੀ ਖੇਤੀ ਕਰਦੇ ਨੇ ਕਾਫੀ ਲੰਮੇ ਸਮੇਂ ਤੋਂ ਪਿਆਜ਼ਾਂ ਦੀ ਪਨੀਰੀ ਦੀ, ਤੇ ਜਿਨ੍ਹਾਂ ਦੇ ਵੱਲੋਂ ਇਹ ਪਿਆਜ਼ ਜਿਹੜੇ ਉਗਾਏ ਜਾਂਦੇ ਨੇ ਇਹ ਦੂਰ ਦੁਰਾਡੇ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਇੱਥੋਂ ਭੇਜੇ ਜਾਂਦੇ ਨੇ। ਤੇ ਬਹੁਤ ਹਿੰਮਤੀ ਨੌਜਵਾਨ ਹੈ ਕਿ ਕਿਤੇ ਨਾ ਕਿਤੇ ਅਜਿਹੇ ਨੌਜਵਾਨ ਨੇ ਜਿਹੜੇ ਇਹਨਾਂ ਦਾ ਸਾਥ ਦੇਣ ਦੀ ਲੋੜ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਨੌਜਵਾਨ ਨੇ ਜਿਹੜੇ ਉਹਨਾਂ ਦੇ ਲਈ ਇਹ ਪ੍ਰੇਰਣਾ ਸਰੋਤ ਬਣ ਸਕਣ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Maloud Live ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।